ਸੱਤਰ ਮਿੰਟ ਦੀ ਜਿਹੜੀ ਇੱਕ ਪ੍ਰੈਸ ਕਾਨਫਰੰਸ ਸੀ, ਉਹਦੇ ਵਿੱਚ ਬੰਬ ਫੋੜਿਆ ਗਿਆ। ਕਿਸ ਤਰੀਕੇ ਦੇ ਨਾਲ ਉਹਨਾਂ ਨੇ ਦਸਤਾਵੇਜ਼ ਦਿਖਾ ਕੇ ਭਾਜਪਾ ਦੇ ਉੱਪਰ ਇਲਜ਼ਾਮ ਲਗਾਏ ਨੇ ਕਿ ਇੱਕ ਔਰਤ ਦੇ ਨਾਮ ਦੇ ਉੱਪਰ ਦੋ ਦੋ ਵੋਟਾਂ ਪੈ ਗਈਆਂ, ਇੱਕ ਘਰ ਦੇ ਵਿੱਚ ਅੱਸੀ ਵੋਟਾਂ ਬਣ ਗਈਆਂ, ਫਰਜ਼ੀ ਵੋਟਾਂ ਬਣ ਗਈਆਂ। ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਦੇ ਇਲਜ਼ਾਮ ਜਿਹੜੇ ਨੇ ਉਹ ਸਾਰਥਕ ਨੇ, ਕਿਉਂਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਬਕਾਇਦਾ ਸਬੂਤਾਂ ਦੇ ਨਾਲ ਇਸ ਚੀਜ਼ ਨੂੰ ਦਿਖਾਇਆ?
ਰਾਹੁਲ ਗਾਂਧੀ ਜੀ ਜਦੋਂ ਬੋਲਦੇ ਨੇ, ਬੰਬ ਤੇ ਉਸੇ ਟਾਈਮ ਤੇ ਹੀ ਫਟ ਜਾਂਦਾ ਜੀ।
ਇੱਕ ਇਲਜ਼ਾਮ ਤੁਹਾਡੇ ਤੇ ਇਹ ਲੱਗਦਾ ਕਿ ਤੁਸੀਂ ਮਹਾਰਾਸ਼ਟਰ ਦੇ ਵਿੱਚ ਵੀ ਨਹੀਂ ਸੀ ਜਿੱਤ ਸਕਦੇ, ਤੁਸੀਂ ਛੱਤੀਸਗੜ੍ਹ ਦੇ ਵਿੱਚ ਤਾਂ ਕਾਂਗਰਸ ਕਹਿੰਦੀ ਸਾਡਾ ਪੂਰਾ ਹੀ ਮਾਹੌਲ ਬਣਿਆ ਹੋਇਆ ਸੀ, ਹਰਿਆਣੇ ਦੇ ਵਿੱਚ ਸਾਡਾ ਪੂਰਾ ਮਾਹੌਲ ਬਣਿਆ ਹੋਇਆ ਸੀ, ਪਰ ਇਹ ਕਿਤੇ ਨਾ ਕਿਤੇ ਕਹਿੰਦੇ ਸਾਨੂੰ ਸ਼ੱਕ ਹੈ ਵੀ ਵੋਟ ਚੋਰੀ ਦਾ ਜਿਹੜਾ ਇਹ ਮਾਮਲਾ ਹੈ, ਇਹਦੇ ਕਰਕੇ ਹੀ ਛੱਤੀਸਗੜ੍ਹ ਤੇ ਹਰਿਆਣਾ ਸਾਡੇ ਤੋਂ ਚੱਲ ਗਿਆ, ਨਹੀਂ ਤਾਂ ਸਰਵੇ ਦੇ ਵਿੱਚ ਅਸੀਂ ਜਿੱਤਣ ਡਏ ਸੀ।
ਤੁਸੀਂ ਇਹ ਦੇਖੋ, ਛੇ ਮਹੀਨੇ ਦੇ ਲਗਭਗ ਹੋ ਗਏ ਨੇ ਉੱਥੇ ਸਰਕਾਰ ਬਣੀ ਨੂੰ, ਹਾਲੇ ਤੱਕ ਇਹਨਾਂ ਦੀ ਆਪਸ ਦੇ ਵਿੱਚ ਹੀ ਇੰਨਾ ਦੁਫਾੜ ਹੋਏ ਹੋਏ ਨੇ, ਆਪਸ ਵਿੱਚ ਇੰਨੀਆਂ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਨੇ ਕਿ ਵਿਰੋਧੀ ਧਿਰ ਦਾ ਨੇਤਾ ਹਾਲੇ ਤੱਕ ਨਹੀਂ ਦਿਸ ਗਏ ਹਰਿਆਣੇ ਦੇ ਵਿੱਚ। ਔਰ ਸਰਕਾਰ ਬਣਾ ਕੇ ਇਹ ਲੋਕਾਂ ਦੇ ਵਾਸਤੇ ਕੀ ਭਲਾਈ ਦਾ ਕੰਮ ਕਰ ਸਕਦੇ ਸੀਗੇ? ਕਿ ਕਾਂਗਰਸ ਜਿਹੜੀ ਆ ਉਹ ਹਿੰਦੁਸਤਾਨ ਦਾ ਜਾਂ ਕਿਸੇ ਵੀ ਸਟੇਟ ਦਾ ਜਿਹੜਾ ਉਹ ਭਲਾ ਨਹੀਂ ਕਰ ਸਕਦੀ। ਇਸ ਕਰਕੇ ਲੋਕ ਬਾਰ-ਬਾਰ ਬਾਰ-ਬਾਰ ਇਹਨਾਂ ਨੂੰ ਨਕਾਰ ਰਹੇ ਆ। ਔਰ ਤੀਸਰੀ ਵਾਰ ਜਿਹੜੀ ਆ ਹਰਿਆਣੇ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਨੇ ਭਾਰੀ ਬਹੁਮਤ ਦੇ ਨਾਲ ਆਪਣੀ ਸਰਕਾਰ ਬਣਾਈ ਹੈ।
ਫਿਰ ਵਿਰੋਧ ਕਿਉਂ? ਜੇ ਤੁਹਾਨੂੰ ਲੱਗਦਾ ਵੀ ਇਲੈਕਸ਼ਨ ਕਮਿਸ਼ਨ ਦੇ ਨਾਲ ਭਾਜਪਾ ਨਹੀਂ ਮਿਲਿਆ ਹੋਇਆ, ਐਸ I R ਅਸੀਂ ਤੁਸੀਂ ਵਧੀਆ ਕਰਾਏ, ਫਿਰ ਵਿਰੋਧ ਕਾਹਦਾ?
ਵਿਰੋਧ ਇਸੇ ਚੀਜ਼ ਦਾ ਹੀ ਹੈ ਜੀ। ਹਾਂ, ਵਿਰੋਧ ਕਿਸੇ ਚੀਜ਼ ਦਾ ਵੀ ਨਹੀਂ ਹੈ, ਪਤਾ ਇਹਨਾਂ ਨੂੰ ਵੀ ਸਾਰਾ ਕੁਝ ਹੈ ਜੀ। ਉਹ ਸਿਰਫ ਇੱਕ ਡਰਾਮੇਬਾਜ਼ੀਆਂ, ਮੈਂ ਤੁਹਾਨੂੰ ਦੱਸਿਆ ਵੀ ਇਹ ਕਰਦੇ ਨੇ, ਸ਼ੁਰੂ ਤੋਂ ਕਰਦੇ ਆ ਰਹੇ ਆ ਔਰ ਇਹਨਾਂ ਨੇ ਕਰਦੇ ਹੀ ਰਹਿਣਾ।
ਰਾਹੁਲ ਗਾਂਧੀ ਦਾ ਕਹਿਣਾ ਕਿ ਸਾਰੇ ਇਸ ਟਾਈਮ ਡਰੇ ਹੋਏ ਨੇ ਕਿਉਂਕਿ ਹੁਣ ਸਾਰਿਆਂ ਦਾ ਪਰਦਾਫਾਸ਼ ਹੋਣ ਵਾਲਾ। ਤੁਹਾਨੂੰ ਲੱਗਦਾ ਵੀ ਇਲੈਕਸ਼ਨ ਕਮਿਸ਼ਨ ਔਰ ਭਾਜਪਾ ਰਾਹੁਲ ਗਾਂਧੀ ਤੋਂ ਔਰ ਜਾਂ ਇਸ ਮੁੱਦੇ ਤੋਂ ਡਰੀ ਹੋਈ? ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਦੀ ਕਿੱਦਾਂ ਦੀ ਤਿਆਰੀ ਰਹਿਣ ਵਾਲੀ ਹੈ? ਤੁਹਾਨੂੰ ਲੱਗਦਾ ਕਿ ਪੰਜਾਬ ਬਚਾਓ ਕਿਸਾਨ ਬਚਾਓ ਜਿਹੜੀ ਰੈਲੀ ਤੁਹਾਡੀ ਹੈ, ਉਹ ਕਿਤੇ ਨਾ ਕਿਤੇ ਭਾਜਪਾ ਨੂੰ ਇੱਕ ਨਵੀਂ ਜਾਨ ਫੂਕਣ ਦਾ ਕੰਮ ਉਹ ਰੈਲੀ ਕਰੇਗੀ ਪੰਜਾਬ ਦੇ ਵਿੱਚ? ਨਮਸਕਾਰ, ਤੁਸੀਂ ਦੇਖ ਰਹੇ ਹੋ will TV ਤੇ ਮੈਂ ਤੁਹਾਡੇ ਨਾਲ Naveen Kumar. ਅੱਜ ਗੱਲ ਕਰਨੀ ਹੈ ਭਾਰਤ ਦੇ ਉਸ ਬਹੁਤ ਚਰਚਿਤ ਮੁੱਦੇ ਦੀ ਜਿਸ ਨੂੰ ਲੈ ਕੇ ਇੰਡੀਆ ਗੱਠਜੋੜ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਅੱਜ ਸੰਸਦ ਤੋਂ ਲੈ ਕੇ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਤੱਕ ਇੱਕ ਮਾਰਚ ਕਰ ਰਿਹਾ ਸੀ, ਜਿਸ ਦੇ ਵਿੱਚ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਔਰ ਪੂਰੇ ਦੇਸ਼ ਦੇ ਵਿੱਚ ਇਸ ਟਾਈਮ ਇਹ ਮੁੱਦਾ ਲਗਾਤਾਰ ਭਖਦਾ ਜਾ ਰਿਹਾ ਹੈ ਕਿ ਇਲੈਕਸ਼ਨ ਕਮਿਸ਼ਨ ਭਾਜਪਾ ਦੇ ਨਾਲ ਮਿਲ ਕੇ ਵੋਟ ਚੋਰੀ ਕੀਤੀ ਹੈ। ਇਹ ਵਿਪਕਸ਼ ਦੇ ਵੱਲੋਂ, ਇੰਡੀਆ ਗੱਠਜੋੜ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਇਲੈਕਸ਼ਨ ਕਮਿਸ਼ਨ ਤੇ ਔਰ ਭਾਜਪਾ ਦੇ ਉੱਪਰ। ਇਹ ਮੁੱਦਾ ਲਗਾਤਾਰ ਭਖਦਾ ਜਾ ਰਿਹਾ ਔਰ ਇਸੇ ਮੁੱਦੇ ਦੇ ਉੱਪਰ ਬਹੁਤ ਸਾਰੇ ਲੋਕ ਨੇ ਜਿਹੜੇ ਚਾਹੁੰਦੇ ਨੇ ਕਿ ਭਾਜਪਾ ਦੇ ਵੱਲੋਂ ਇਹਦੇ ਤੇ ਜਵਾਬ ਦਿੱਤੇ ਜਾਣ। ਹਾਲਾਂਕਿ ਭਾਜਪਾ ਦੇ ਵੱਲੋਂ ਹਰੇਕ ਸਵਾਲ ਜਿਹੜਾ ਕਾਂਗਰਸ ਪਾਰਟੀ ਦੇ ਵੱਲੋਂ ਜਾਂ ਇੰਡੀਆ ਗੱਠਜੋੜ ਦੇ ਵੱਲੋਂ ਚੱਕਿਆ ਜਾ ਰਿਹਾ, ਉਹਦੇ ਜਵਾਬ ਜ਼ਰੂਰ ਦਿੱਤੇ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਬਹੁਤ ਸਾਰੇ ਐਸੇ ਸਵਾਲ ਨੇ, ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜਿਨ੍ਹਾਂ ਉਹਦੇ ਤੇ ਚਰਚਾ ਹੋਣੀ ਬੜੀ ਜ਼ਰੂਰੀ ਹੈ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਭਾਜਪਾ ਦਾ ਕੀ ਰੁਖ ਰਹਿਣ ਵਾਲਾ ਹੈ, ਉਹਦੇ ਤੇ ਅੱਜ ਗੱਲਬਾਤ ਕਰਾਂਗੇ ਵਿਸਤਾਰ ਦੇ ਨਾਲ। ਸਾਡੇ ਨਾਲ ਮੌਜੂਦ ਨੇ ਭਾਜਪਾ ਦੇ ਵਿਧਾਨ ਸਭਾ ਹਲਕਾ ਸ਼ਾਹਕੋਟ ਤੋਂ ਹਲਕਾ ਇੰਚਾਰਜ ਨਰਿੰਦਰਪਾਲ ਸਿੰਘ ਚੰਦੀ ਜੀ। ਚੰਦੀ ਜੀ ਦੇ ਨਾਲ ਗੱਲਬਾਤ ਕਰਾਂਗੇ ਔਰ ਜਾਣਾਂਗੇ ਕਿ ਭਾਜਪਾ ਦਾ ਆਉਣ ਵਾਲੇ ਟਾਈਮ ਦੇ ਵਿੱਚ ਰੁਖ ਕੀ ਰਹਿਣ ਵਾਲਾ ਹੈ। ਚੰਦੀ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ। ਸਭ ਤੋਂ ਪਹਿਲਾਂ ਤਾਂ ਬਿਲ ਟੀਵੀ ਦੇ ਸਾਰੇ ਦਰਸ਼ਕਾਂ ਦਾ ਔਰ ਖਾਸ ਤੌਰ ਤੇ ਨਵੀਨ ਜੀ ਤੁਹਾਡਾ ਔਰ ਤੁਹਾਡੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਅੱਜ ਸਾਡੇ ਦੇਸ਼ ਦੇ ਇੱਕ ਅਹਿਮ ਮਸਲੇ ਦੇ ਉੱਤੇ ਇੱਕ ਵਿਚਾਰ ਆਪਣੇ ਪ੍ਰਗਟ ਕਰਨ ਦਾ ਮੌਕਾ ਬਖਸ਼ਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਰ, ਤੁਸੀਂ ਦੇਖਿਆ ਅੱਜ ਕੀ ਚੱਲ ਰਿਹਾ ਪੂਰੇ ਦੇਸ਼ ਦੇ ਵਿੱਚ? ਭਾਜਪਾ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ ਕਿ ਭਾਜਪਾ ਦੀ ਸਰਕਾਰ ਨਹੀਂ ਸੀ ਬਣਨੀ ਕਦੇ ਵੀ ਜੇ ਇਲੈਕਸ਼ਨ ਕਮਿਸ਼ਨ ਦੇ ਨਾਲ ਮਿਲ ਕੇ ਵੋਟ ਚੋਰੀ ਨਾ ਹੁੰਦੀ।
ਬਿਲਕੁਲ।
ਤੁਸੀਂ ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਅੱਜ ਪ੍ਰੋਟੈਸਟ ਬੜੇ ਵੱਡੇ ਪੱਧਰ ਤੇ ਹੋ ਰਿਹਾ ਹੈ, ਸੰਸਦ ਤੋਂ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਤੱਕ ਇੰਡੀਆ ਗੱਠਜੋੜ ਨੇ ਪ੍ਰੋਟੈਸਟ ਕੀਤਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸਾਡੇ ਦੇਸ਼ ਦੇ ਵਿੱਚ ਸ਼ੁਰੂ ਤੋਂ ਹੀ ਜਿਹੜਾ ਇਹ ਸਾਰਾ ਕੁਝ ਚੱਲੀ ਜਾ ਰਿਹਾ। ਜਦੋਂ ਜਦੋਂ ਦੀ ਮੋਦੀ ਜੀ ਦੀ ਸਰਕਾਰ ਦੋ ਹਜ਼ਾਰ ਚੌਦਾਂ ਤੋਂ ਆਪਣੇ ਹਿੰਦੁਸਤਾਨ ਦੇ ਵਿੱਚ ਆਈ ਹੈ, ਭਾਰਤ ਦੇ ਵਿੱਚ ਆਈ ਹੈ, ਉਦੋਂ ਤੋਂ ਰੋਜ਼ ਨਵੀਂ ਤੋਂ ਨਵੀਂ ਕਹਾਣੀ, ਨਵੇਂ ਤੋਂ ਨਵਾਂ ਡਰਾਮਾ ਜਿਹੜਾ ਉਹ ਖੇਡਿਆ ਜਾ ਰਿਹਾ। ਕਦੀ ਪੁਲਵਾਮਾ ਦੇ ਉੱਤੇ ਬੋਲਣ ਲੱਗ ਪੈਂਦੇ ਨੇ, ਕਦੀ ਸਰਜੀਕਲ ਸਟ੍ਰਾਈਕ ਦੇ ਉੱਤੇ, ਕਦੀ ਏਅਰ ਸਟ੍ਰਾਈਕ ਦੇ ਉੱਤੇ, ਨਵੇਂ ਤੋਂ ਨਵਾਂ ਮੁੱਦਾ, ਕਦੀ ਸਾਡੀ ਸੈਨਾ ਦੇ ਉੱਤੇ ਇਲਜ਼ਾਮ ਲਾਏ ਜਾਂਦੇ ਨੇ, ਫਿਰ ਸਾਡੇ ਦੇਸ਼ ਦੀ ਸਰਵਉੱਚ ਅਦਾਲਤ ਦੇ ਉੱਤੇ ਵੀ ਜਿਹੜੇ ਇਲਜ਼ਾਮ ਲਗਾਏ ਜਾਂਦੇ ਆ, ਸਾਡੇ ਚੋਣ ਆਯੋਗ ਦੇ ਉੱਤੇ ਵੀ ਇਲਜ਼ਾਮ ਲਾਏ ਜਾਂਦੇ ਆ, ਭਾਜਪਾ ਦੇ ਉੱਤੇ ਬਾਰ-ਬਾਰ ਇਲਜ਼ਾਮ ਲਗਾਏ ਜਾਂਦੇ। ਇਹ ਸਿਰਫ ਇੱਕ ਸਾਜ਼ਿਸ਼ ਦਾ ਹਿੱਸਾ ਆ, ਕਿਉਂਕਿ ਉਹ ਆਪਣਾ ਵਕਾਰ ਜਿਹੜਾ ਹਿੰਦੁਸਤਾਨ ਚੋਂ ਗਵਾ ਚੁੱਕੇ ਆ ਔਰ ਉਹਨੂੰ ਦੁਬਾਰਾ ਆਪਣਾ ਜਿਹੜਾ ਵਕਾਰ ਆ ਉਹਨੂੰ ਬਹਾਲ ਕਰਨ ਦੇ ਵਾਸਤੇ ਉਹ ਬਾਰ-ਬਾਰ ਬਾਰ-ਬਾਰ ਜਿਹੜੇ ਉਹ ਗਲਤ ਬਿਆਨਬਾਜ਼ੀ ਜਿਹੜੀ ਆ ਉਹ ਕਰ ਰਹੇ ਆ ਜੀ।
ਰਾਹੁਲ ਗਾਂਧੀ ਦੇ ਵੱਲੋਂ ਸੱਤਰ ਮਿੰਟ ਦੇ ਕਰੀਬ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਸ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਬੰਬ ਫੋੜਾਂਗੇ, ਔਰ ਕਾਂਗਰਸ ਪਾਰਟੀ ਦੇ ਵੱਲੋਂ ਔਰ ਇੰਡੀਆ ਗੱਠਜੋੜ ਦੇ ਜਿੰਨੇ ਵੀ ਲੋਕ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਰਾਹੁਲ ਗਾਂਧੀ ਦੇ ਉਹ ਸੱਤਰ ਮਿੰਟ ਦੀ ਜਿਹੜੀ ਇੱਕ ਪ੍ਰੈਸ ਕਾਨਫਰੰਸ ਸੀ ਉਹਦੇ ਵਿੱਚ ਬੰਬ ਫੋੜਿਆ ਗਿਆ। ਕਿਸ ਤਰੀਕੇ ਦੇ ਨਾਲ ਉਹਨਾਂ ਨੇ ਦਸਤਾਵੇਜ਼ ਦਿਖਾ ਕੇ ਭਾਜਪਾ ਦੇ ਉੱਪਰ ਇਲਜ਼ਾਮ ਲਗਾਏ ਨੇ ਕਿ ਇੱਕ ਔਰਤ ਦੇ ਨਾਮ ਦੇ ਉੱਪਰ ਦੋ ਦੋ ਵੋਟਾਂ ਪੈ ਗਈਆਂ, ਇੱਕ ਘਰ ਦੇ ਵਿੱਚ ਅੱਸੀ ਵੋਟਾਂ ਬਣ ਗਈਆਂ, ਫਰਜ਼ੀ ਵੋਟਾਂ ਬਣ ਗਈਆਂ। ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਦੇ ਇਲਜ਼ਾਮ ਜਿਹੜੇ ਨੇ ਉਹ ਸਾਰਥਕ ਨੇ, ਕਿਉਂਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਬਕਾਇਦਾ ਸਬੂਤਾਂ ਦੇ ਨਾਲ ਇਸ ਚੀਜ਼ ਨੂੰ ਦਿਖਾਇਆ?
ਸਭ ਤੋਂ ਪਹਿਲਾਂ ਤਾਂ ਨਵੀਨ ਜੀ, ਜਿਹੜੀ ਤੁਸੀਂ ਗੱਲ ਕਹੀ ਕਿ ਉਹ ਕਹਿੰਦੇ ਕਿ ਇੱਕ ਬੰਬ ਫੋੜਾਂਗੇ, ਰਾਹੁਲ ਗਾਂਧੀ ਜੀ ਜਦੋਂ ਬੋਲਦੇ ਨੇ ਬੰਬ ਤੇ ਉਸੇ ਟਾਈਮ ਤੇ ਹੀ ਫਟ ਜਾਂਦਾ ਜੀ। ਦੂਸਰੀ ਗੱਲ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜਾ ਸ਼ਕੁਨ ਰਾਣੀ ਉਹ ਔਰਤ ਦਾ ਨਾਮ ਸੀ ਜਿਹਦੇ ਤੇ ਇਹਨਾਂ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਨੇ ਦੋ ਵੋਟਾਂ ਜਿਹੜੀਆਂ ਪਾਈਆਂ ਨੇ, ਜਿਹਦੇ ਉੱਤੇ ਚੋਣ ਆਯੋਗ ਨੇ ਰਾਹੁਲ ਗਾਂਧੀ ਜੀ ਨੂੰ ਨੋਟਿਸ ਵੀ ਜਾਰੀ ਕੀਤਾ ਹੈ ਕੱਲ੍ਹ ਕਿ ਉਹਨਾਂ ਨੇ ਸਾਰਾ ਇਹਨੂੰ ਵੈਰੀਫਾਈ ਕੀਤਾ ਔਰ ਸ਼ਕੁਨ ਰਾਣੀ ਨੇ ਆਪ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਹੈ, ਆਪਣੇ ਬਿਆਨਾਂ ਦੇ ਵਿੱਚ ਇਹ ਗੱਲ ਕਹੀ ਹੈ ਕਿ ਮੈਂ ਇੱਕ ਹੀ ਵੋਟ ਪਾਈ ਹੈ। ਔਰ ਜਿਹੜੇ ਦਸਤਾਵੇਜ਼ ਇਹ ਬਾਰ-ਬਾਰ ਪ੍ਰੈਸ ਦੇ ਵਿੱਚ ਸ਼ੋਅ ਕਰ ਰਹੇ ਸੀ, ਚੋਣ ਆਯੋਗ ਨੇ ਕੱਲ੍ਹ ਇਹਨਾਂ ਨੂੰ ਨੋਟਿਸ ਜਾਰੀ ਕਰਕੇ ਉਹ ਇਹਨਾਂ ਦੇ ਕੋਲੋਂ ਸਾਰੇ ਸਬੂਤ ਜਿਹੜੇ ਉਹ ਮੰਗੇ ਆ। ਉਹਨਾਂ ਨੇ ਕਿਹਾ ਜਾਂ ਤਾਂ ਦੇਸ਼ ਦੇ ਕੋਲੋਂ ਮਾਫੀ ਮੰਗੋ ਜਾਂ ਸਾਰੇ ਸਬੂਤ ਜਿਹੜੇ ਆ ਉਹ ਚੋਣ ਆਯੋਗ ਨੂੰ ਜਿਹੜੇ ਆ ਉਹ ਜਮ੍ਹਾਂ ਕਰਵਾਓ ਤਾਂ ਜੋ ਇਹਦੇ ਉੱਤੇ ਡੂੰਘਾਈ ਤੱਕ ਜਾਂਚ ਕੀਤੀ ਜਾ ਸਕੇ।
ਅੱਛਾ, ਰਾਹੁਲ ਗਾਂਧੀ ਉਹਨਾਂ ਦੇ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਕਿ ਸਾਨੂੰ ਤੁਸੀਂ ਦਸਤਾਵੇਜ਼ ਸੌਂਪੋ, ਡਿਜੀਟਲ ਦਸਤਾਵੇਜ਼ ਸਾਨੂੰ ਦਿਓ, ਦਸਤਾਵੇਜ਼ ਸਾਡੇ ਕੋਲ ਹੋਊਗੇ ਤੇ ਅਸੀਂ ਫਿਰ ਉਹਦੇ ਤੇ ਇੱਕ ਸਰਵੇ ਛੇ ਮਹੀਨੇ ਲਾ ਕੇ ਤਾਂ ਅਸੀਂ ਕਰ ਲਿਆ ਤੇ ਫਿਰ ਅਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿਆਂਗੇ। ਉਹ ਦਸਤਾਵੇਜ਼ ਇਲੈਕਸ਼ਨ ਕਮਿਸ਼ਨ ਕਿਉਂ ਨਹੀਂ ਦੇ ਰਿਹਾ? ਕੀ ਭਾਜਪਾ ਦਾ ਪ੍ਰੈਸ਼ਰ ਹੈ ਇਲੈਕਸ਼ਨ ਕਮਿਸ਼ਨ ਤੇ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਦੇਖੋ, ਕੋਈ ਵੀ ਜਦੋਂ ਆਪਾਂ ਕੋਈ ਸੂਚੀ ਤਿਆਰ ਕਰਦੇ ਹਾਂ ਇਲੈਕਸ਼ਨ ਤੋਂ ਪਹਿਲਾਂ, ਜਦੋਂ ਚੋਣਾਂ ਦੇ ਵਿੱਚ ਸੋਧ ਹੁੰਦੀ ਆ ਵੋਟਾਂ ਦੇ ਵਿੱਚ, ਉਹਦੀ ਸੂਚੀ ਜਿਹੜੀ ਉਹ ਸਾਰੀਆਂ ਪਾਰਟੀਆਂ ਨੂੰ ਦਿੱਤੀ ਜਾਂਦੀ ਹੈ। ਔਰ ਚੋਣ ਆਯੋਗ ਨੇ ਵੀ ਇਹ ਜਿਹੜਾ ਬਿਆਨ ਪ੍ਰੈਸ ਦੇ ਵਿੱਚ ਵੀ ਦਿੱਤਾ ਹੈ ਕਿ ਇਹ ਸੂਚੀ ਜਿਹੜੀ ਆ ਉਹ ਸਾਰਿਆਂ ਨੂੰ ਜਿਹੜੀ ਪ੍ਰਦਾਨ ਕੀਤੀ ਜਾਂਦੀ ਹੈ ਔਰ ਬਕਾਇਦਾ ਸਾਈਨ ਜਿਹੜੀ ਕਰਕੇ ਉਹ ਦਿੱਤੀ ਜਾਂਦੀ ਹੈ। ਔਰ ਇਹ ਤੇ ਇੱਕ ਇਲਜ਼ਾਮ ਲਾਉਣ ਵਾਲੀ ਗੱਲ ਹੈ ਬਾਰ-ਬਾਰ ਕਿ ਚੋਣ ਆਯੋਗ ਦੇ ਉੱਤੇ ਪ੍ਰੈਸ਼ਰ ਆ ਕਿ ਉਹ ਸਾਨੂੰ ਸੂਚੀ ਨਹੀਂ ਦੇ ਰਹੇ ਜਾਂ ਕੀ ਹੈ। ਜਿਹੜੀਆਂ ਡਿਜੀਟਲ ਸੂਚੀਆਂ ਨੇ ਉਹ ਸਾਰੀਆਂ ਪਾਰਟੀਆਂ ਨੂੰ ਜਿਹੜੀਆਂ ਵਾ, ਇੰਡੀ ਗੱਠਜੋੜ ਨੂੰ ਵੀ ਬਲਕਿ ਕਾਂਗਰਸ ਨੂੰ ਵੀ ਜਿਹੜੀ ਆ ਉਹ ਬਕਾਇਦਾ ਇਹ ਸੂਚੀਆਂ ਜਿਹੜੀਆਂ ਉਹ ਜਾਰੀ ਹੁੰਦੀਆਂ ਨੇ।
ਅੱਛਾ, ਇੱਕ ਇਲਜ਼ਾਮ ਤੁਹਾਡੇ ਤੇ ਇਹ ਲੱਗਦਾ ਕਿ ਤੁਸੀਂ ਮਹਾਰਾਸ਼ਟਰ ਦੇ ਵਿੱਚ ਵੀ ਨਹੀਂ ਸੀ ਜਿੱਤ ਸਕਦੇ, ਤੁਸੀਂ ਛੱਤੀਸਗੜ੍ਹ ਦੇ ਵਿੱਚ ਤਾਂ ਕਾਂਗਰਸ ਕਹਿੰਦੀ ਸਾਡਾ ਪੂਰਾ ਹੀ ਮਾਹੌਲ ਬਣਿਆ ਹੋਇਆ ਸੀ, ਹਰਿਆਣੇ ਦੇ ਵਿੱਚ ਸਾਡਾ ਪੂਰਾ ਮਾਹੌਲ ਬਣਿਆ ਹੋਇਆ ਸੀ, ਪਰ ਇਹ ਕਿਤੇ ਨਾ ਕਿਤੇ ਕਹਿੰਦੇ ਸਾਨੂੰ ਸ਼ੱਕ ਹੈ ਵੀ ਵੋਟ ਚੋਰੀ ਦਾ ਜਿਹੜਾ ਇਹ ਮਾਮਲਾ ਹੈ ਇਹਦੇ ਕਰਕੇ ਹੀ ਛੱਤੀਸਗੜ੍ਹ ਤੇ ਹਰਿਆਣਾ ਸਾਡੇ ਤੋਂ ਚੱਲ ਗਿਆ, ਨਹੀਂ ਤਾਂ ਸਰਵੇ ਦੇ ਵਿੱਚ ਤਾਂ ਅਸੀਂ ਜਿੱਤਣ ਡਏ ਸੀ।
ਦੇਖੋ ਜੀ, ਸਰਵੇ ਦੇ ਵਿੱਚ ਤੇ ਹਰ ਜਗ੍ਹਾ ਹੀ ਜਿੱਤਦੇ ਨੇ। ਜਿਹੜਾ ਜਿੱਥੇ ਇਹਨਾਂ ਦੀ ਸਰਕਾਰ ਬਣ ਜਾਂਦੀ ਉੱਥੇ ਕਦੀ ਇਹਨਾਂ ਦੇ ਵਿੱਚ ਵੋਟਾਂ ਦੇ ਵਿੱਚ ਚੋਰੀ ਨਹੀਂ ਹੁੰਦੀ। ਜਿੱਥੇ ਬੀਜੇਪੀ ਦੀ ਸਰਕਾਰ ਬਣ ਜਾਂਦੀ ਆ ਉੱਥੇ ਹਮੇਸ਼ਾ ਜਾਂ ਈ ਵੀ ਐਮ ਦੇ ਵਿੱਚ ਫਾਲਟ ਹੁੰਦਾ ਆ ਜਾਂ ਵੋਟਾਂ ਦੀ ਚੋਰੀ ਹੁੰਦੀ ਹੈ। ਜਿਹੜੀ ਗੱਲ ਇਹ ਕਰ ਰਹੇ ਨੇ ਕਿ ਹਰਿਆਣਾ ਦੇ ਵਿੱਚ ਸਾਡੀ ਸਰਕਾਰ ਬਣ ਰਹੀ ਸੀ, ਤੁਸੀਂ ਇਹ ਦੇਖੋ ਛੇ ਮਹੀਨੇ ਦੇ ਲਗਭਗ ਹੋ ਗਏ ਨੇ ਉੱਥੇ ਸਰਕਾਰ ਬਣੀ ਨੂੰ, ਹਾਲੇ ਤੱਕ ਇਹਨਾਂ ਦੀ ਆਪਸ ਦੇ ਵਿੱਚ ਹੀ ਇੰਨਾ ਦੁਫਾੜ ਹੋਏ ਹੋਏ ਨੇ, ਆਪਸ ਵਿੱਚ ਇੰਨੀਆਂ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਨੇ ਕਿ ਵਿਰੋਧੀ ਧਿਰ ਦਾ ਨੇਤਾ ਹਾਲੇ ਤੱਕ ਨਹੀਂ ਦਿਸ ਗਏ ਹਰਿਆਣੇ ਦੇ ਵਿੱਚ। ਔਰ ਸਰਕਾਰ ਬਣਾ ਕੇ ਲੋਕਾਂ ਦੇ ਵਾਸਤੇ ਕੀ ਭਲਾਈ ਦਾ ਕੰਮ ਕਰ ਸਕਦੇ ਸੀਗੇ? ਕਿ ਲੋਕ ਇਹਨਾਂ ਚੀਜ਼ਾਂ ਤੋਂ ਜਾਣੂ ਨਹੀਂ? ਲੋਕ ਬਹੁਤ ਚੰਗੀ ਤਰ੍ਹਾਂ ਜਾਣੂ ਨੇ ਕਿ ਕਾਂਗਰਸ ਜਿਹੜੀ ਆ ਉਹ ਹਿੰਦੁਸਤਾਨ ਦਾ ਜਾਂ ਕਿਸੇ ਵੀ ਸਟੇਟ ਦਾ ਜਿਹੜਾ ਉਹ ਭਲਾ ਨਹੀਂ ਕਰ ਸਕਦੀ। ਇਸ ਕਰਕੇ ਲੋਕ ਬਾਰ-ਬਾਰ ਬਾਰ-ਬਾਰ ਇਹਨਾਂ ਨੂੰ ਨਕਾਰ ਰਹੇ ਆ। ਔਰ ਤੀਸਰੀ ਵਾਰ ਜਿਹੜੀ ਆ ਹਰਿਆਣੇ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਨੇ ਭਾਰੀ ਬਹੁਮਤ ਦੇ ਨਾਲ ਆਪਣੀ ਸਰਕਾਰ ਬਣਾਈ ਹੈ।
ਅੱਛਾ, ਕੀ ਕਾਰਨ ਹੈ ਕਿ ਰਾਹੁਲ ਗਾਂਧੀ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਔਰ ਬਾਰ-ਬਾਰ ਇਹ ਇਲਜ਼ਾਮ ਲਗਾਏ ਜਾ ਰਹੇ ਨੇ? ਕਦੇ ਤੁਸੀਂ ਰਾਫੇਲ ਦਾ ਮੁੱਦਾ ਦੇਖ ਲਓ, ਤੁਸੀਂ ਈ ਵੀ ਐਮ ਮਸ਼ੀਨ ਦੇ ਮੁੱਦੇ ਦੇ ਉੱਤੇ ਰਾਹੁਲ ਗਾਂਧੀ ਉਹਨਾਂ ਨੇ ਬਹੁਤ ਘੇਰਿਆ ਭਾਜਪਾ ਨੂੰ, ਔਰ ਉਸ ਤੋਂ ਬਾਅਦ ਹੁਣ ਇਹ ਇੱਕ ਵੱਡਾ ਮੁੱਦਾ ਜਿਹੜਾ ਹੈ ਇਹ ਬਣਦਾ ਜਾ ਰਿਹਾ ਵੋਟ ਚੋਰੀ ਦਾ।
ਬਿਲਕੁਲ ਜੀ।
ਔਰ ਉਹਦੇ ਨਾਲ ਹੀ ਮੈਂ ਚਰਚਾ ਜੇ ਤੁਹਾਨੂੰ ਬਿਹਾਰ ਦਾ ਇਲੈਕਸ਼ਨ ਤੋਂ ਪਹਿਲਾਂ ਐਸ I R ਦਾ ਜਿਹੜਾ ਮੁੱਦਾ ਉੱਥੇ ਚੱਲ ਰਿਹਾ ਉਹਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਹਾਂਜੀ ਹਾਂਜੀ
ਕੀ ਭਾਜਪਾ ਨੂੰ ਇਹ ਡਰ ਹੈ ਕਿ ਹੁਣ ਵਿਪਕਸ਼ ਜਿਹੜਾ ਉਹ ਜਾਗਰਤ ਹੋ ਗਿਆ, ਉਹ ਵੋਟ ਚੋਰੀ ਵਾਲੇ ਮੁੱਦੇ ਦੇ ਉੱਤੇ ਗੱਲ ਕਰਨ ਲੱਗ ਪਿਆ ਤੇ ਹੁਣ ਐਸ I R ਜਿਹੜਾ ਬਿਹਾਰ ਦੇ ਵਿੱਚ ਸ਼ੁਰੂ ਕਰ ਦਿੱਤਾ, ਕਿਤੇ ਨਾ ਕਿਤੇ ਵਿਪਕਸ਼ ਨੂੰ ਇਹਦੇ ਨਾਲ ਜੋੜ ਕੇ ਦੇਖ ਰਿਹਾ?
ਦੇਖੋ ਜੀ, ਐਸ I R ਦੇ ਜਿਹੜੇ ਮੁੱਦੇ ਦੀ ਇਹ ਗੱਲ ਕਰ ਰਹੇ ਨੇ ਬਿਹਾਰ ਦੇ ਵਿੱਚ, ਜਿੱਥੋਂ ਤੱਕ ਮੈਨੂੰ ਯਾਦ ਹੈ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਜਦੋਂ ਸੈਂਟਰ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਜੀ ਦੀ ਸਰਕਾਰ ਸੀ ਔਰ ਇਹਨਾਂ ਦੀ ਮਾਤਾ ਜਿਹੜੀ ਤੇਜਸਵੀ ਯਾਦਵ ਦੀ ਰਾਬੜੀ ਦੇਵੀ ਜੀ, ਉਹ ਸੀ ਐਮ ਬਿਹਾਰ ਸੀ। ਉਸ ਟਾਈਮ ਦੇ ਉੱਤੇ ਵੀ ਐਸ ਆਈ ਆਰ ਕੀਤਾ ਗਿਆ, ਉਦੋਂ ਤਾਂ ਇਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਵਿਰੋਧ ਨਹੀਂ ਕੀਤਾ। ਹੁਣ ਇਹਦੇ ਤੇ ਵਿਰੋਧ ਕਿਉਂ ਕੀਤਾ ਜਾ ਸਕਦਾ? ਪਹਿਲਾਂ ਤਾਂ ਇਹਦਾ ਜਵਾਬ ਇਹ ਦੇਣ ਕਿ ਹੁਣ ਇਸ ਚੀਜ਼ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ। ਦੇਖੋ, ਅਲੱਗ-ਅਲੱਗ ਟਾਈਮ ਦੇ ਉੱਤੇ ਜਿਹੜੀਆਂ ਨਾ ਵੋਟਾਂ ਦੇ ਵਿੱਚ ਕੋਈ ਕੁਝ ਬੰਦੇ ਜਿਹੜੇ ਆ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਂਦੇ ਨੇ, ਕੋਈ ਇਹ ਦੇਸ਼ ਛੱਡ ਕੇ ਚਲੇ ਜਾਂਦੇ ਨੇ।
ਹੂੰ
ਵੋਟਰ ਸੂਚੀ ਦੇ ਵਿੱਚ ਸੁਧਾਈ ਹੋਣੀ ਚਾਹੀਦੀ ਹੈ, ਤਾਂ ਹੀ ਪਾਰਦਰਸ਼ਤਾ ਆਊਗੀ। ਇੱਕ ਪਾਸੇ ਤਾਂ ਇਹ ਕਹਿੰਦੇ ਕਿ ਪਾਰਦਰਸ਼ਤਾ ਚਾਹੀਦੀ ਹੈ, ਦੂਸਰੇ ਪਾਸੇ ਜਦੋਂ ਉਹਦੇ ਤੇ ਪਾਰਦਰਸ਼ਤਾ ਦੇ ਉੱਤੇ ਕੰਮ ਸ਼ੁਰੂ ਹੁੰਦਾ ਆ, ਫਿਰ ਇਹ ਦੂਸਰੇ ਪਾਸੇ ਨੂੰ ਚੱਲ ਪੈਂਦੇ ਨੇ ਕਿ ਨਹੀਂ, ਪਾਰਦਰਸ਼ਤਾ ਨਹੀਂ ਹੋਣੀ ਚਾਹੀਦੀ।
ਹੂੰ
ਇੱਕ ਪਾਸੇ ਇੱਥੇ ਕਹਿ ਰਹੇ ਨੇ ਕਿ ਇਹ ਵੋਟਰ ਸੂਚੀਆਂ ਦੇ ਵਿੱਚ ਸੁਧਾਰ ਕਰ ਰਹੇ, ਐਸ ਆਈ ਆਰ ਲੈ ਕੇ ਆਏ ਨੇ। ਦੂਜੇ ਪਾਸੇ ਕਹਿ ਰਹੇ ਕਿ ਰੇਨੂ ਸ਼ਕੁਨ ਰਾਣੀ ਜਿਹੜੀ ਆ, ਉਹਨਾਂ ਨੇ ਦੋ ਵੋਟਾਂ ਉੱਥੇ ਪਾਈਆਂ ਨੇ। ਕਿਸੇ ਜਗ੍ਹਾ ਤੇ ਕਹਿ ਦਿੰਦੇ ਨੇ ਕਿ ਇੱਥੇ ਅੱਸੀ ਅੱਸੀ ਵੋਟਾਂ ਬਣੀਆਂ ਹੋਈਆਂ ਨੇ, ਜਦੋਂ ਕਿ ਉਹਦੇ ਉੱਤੇ ਜਿਹੜੇ ਉੱਥੋਂ ਦੇ ਮੁਨੀ ਰਤਨ ਜੀ ਬੀ ਐਲ ਓ ਨੇ ਉਸ ਜਗ੍ਹਾ ਦੇ, ਉਹਨਾਂ ਨੇ ਬਕਾਇਦਾ ਪ੍ਰੈਸ ਦੇ ਵਿੱਚ ਬਿਆਨ ਦਿੱਤਾ, ਮੀਡੀਆ ਦੇ ਵਿੱਚ ਬਿਆਨ ਦਿੱਤਾ ਕਿ ਉਹ ਘਰ ਪਿਛਲੇ ਚੌਦਾਂ ਸਾਲ ਤੋਂ ਖਾਲੀ ਪਿਆ ਔਰ ਅਲੱਗ-ਅਲੱਗ ਲੋਕ ਉਹਦੇ ਵਿੱਚ ਆਣ ਕੇ ਕਿਰਾਏ ਤੇ ਰਹਿੰਦੇ ਨੇ ਔਰ ਆਣ ਕੇ ਉੱਥੇ ਆਪਣਾ ਐਫੀਡੇਵਿਟ ਦੇ ਕੇ ਕਿਰਾਏਨਾਮਾ ਬਣਾ ਕੇ ਆਪਣੀ ਵੋਟ ਬਣਵਾਉਂਦੇ ਨੇ, ਉਸ ਤੋਂ ਬਾਅਦ ਉਹ ਘਰ ਖਾਲੀ ਕਰਕੇ ਚਲੇ ਜਾਂਦੇ ਨੇ।
ਹੂੰ
ਔਰ ਇਹ ਚੀਜ਼ਾਂ ਜਿਹੜੀਆਂ ਉਹ ਜੇ ਐਸ ਆਈ ਆਰ ਦੇ ਨਾਲ ਅਸੀਂ ਉਹਦੀ ਵੋਟਾਂ ਦੀ ਸੋਧ ਕਰਾਂਗੇ ਵੋਟਰ ਸੂਚੀ ਦੀ, ਤਾਂ ਤਾਂ ਹੀ ਉਹਨਾਂ ਦੇ ਉੱਤੇ ਜਿਹੜੀ ਲਗਾਮ ਕੱਸੀ ਜਾ ਸਕਦੀ ਆ। ਇੱਕ ਪਾਸੇ ਤੇ ਇਹ ਇਲਜ਼ਾਮ ਲਗਾਈ ਜਾ ਰਿਹਾ, ਦੂਜੇ ਪਾਸੇ ਉਹਦਾ ਵਿਰੋਧ ਕਰ ਰਹੇ ਨੇ। ਉਹ ਮੈਨੂੰ ਇਹਨਾਂ ਦੀ ਉਹ ਗੱਲ ਨਹੀਂ ਸਮਝ ਆਉਂਦੀ, ਕਿਉਂਕਿ ਵਿੱਚ ਦਾ ਰਾਹ ਲੱਭ ਕੇ ਸਿਰਫ ਇੱਕ ਆਪਣੇ ਆਪ ਨੂੰ ਸ਼ੋਅ ਕਰਨਾ ਚਾਹੁੰਦੇ ਨੇ ਕਿਸੇ ਨਾ ਕਿਸੇ ਤਰੀਕੇ ਨਾਲ।
ਅੱਛਾ, ਫਿਰ ਵਿਰੋਧ ਕਿਉਂ? ਫਿਰ ਵਿਰੋਧ ਕਿਉਂ? ਜੇ ਤੁਹਾਨੂੰ ਲੱਗਦਾ ਵੀ ਇਲੈਕਸ਼ਨ ਕਮਿਸ਼ਨ ਦੇ ਨਾਲ ਭਾਜਪਾ ਨਹੀਂ ਮਿਲਿਆ ਹੋਇਆ, ਐਸ ਆਈ ਆਰ ਅਸੀਂ ਤੁਸੀਂ ਵਧੀਆ ਕਰਾਏ, ਫਿਰ ਵਿਰੋਧ ਕਾਹਦਾ?
ਵਿਰੋਧ ਇਸੇ ਚੀਜ਼ ਦਾ ਹੀ ਹੈ ਜੀ ਵੀ ਹਾਂ, ਵਿਰੋਧ ਇਸੇ ਉਹੀ ਤਾਂ ਮੈਂ ਦੱਸਣਾ ਵੀ ਵਿੱਚ ਦਾ ਰਸਤਾ ਲੱਭ ਕੇ ਸਿਰਫ ਆਪਣੀ ਸਾਖ ਬਹਾਲ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਵਿਰੋਧ ਕਿਸੇ ਚੀਜ਼ ਦਾ ਵੀ ਨਹੀਂ ਆ, ਪਤਾ ਇਹਨਾਂ ਨੂੰ ਵੀ ਸਾਰਾ ਕੁਝ ਹੈ ਜੀ। ਉਹ ਸਿਰਫ ਇੱਕ ਡਰਾਮੇਬਾਜ਼ੀਆਂ ਮੈਂ ਤੁਹਾਨੂੰ ਦੱਸਿਆ ਵੀ ਇਹ ਕਰਦੇ ਨੇ, ਸ਼ੁਰੂ ਤੋਂ ਕਰਦੇ ਆ ਰਹੇ ਆ ਔਰ ਇਹਨਾਂ ਨੇ ਕਰਦੇ ਹੀ ਰਹਿਣਾ ਆ।
ਹੂੰ ਅੱਛਾ, ਤੁਹਾਨੂੰ ਲੱਗਦਾ ਕਿ ਭਾਜਪਾ ਇਸ ਚੀਜ਼ ਦਾ ਜਿਸ ਤਰੀਕੇ ਨਾਲ ਇਲੈਕਸ਼ਨ ਕਮਿਸ਼ਨ ਦੇ ਉੱਪਰ, ਇਲੈਕਸ਼ਨ ਕਮਿਸ਼ਨ ਨੇ ਲੈਟਰ ਲਿਖ ਕੇ ਰਾਹੁਲ ਗਾਂਧੀ ਨੂੰ ਸਪਸ਼ਟ ਕਰ ਦਿੱਤਾ ਕਿ ਤੁਸੀਂ ਸਾਨੂੰ ਜਾਂ ਸਬੂਤ ਦਿਓ ਜਾਂ ਤੁਸੀਂ ਦੇਸ਼ ਤੋਂ ਮਾਫੀ ਮੰਗੋ, ਤੁਹਾਨੂੰ ਕੀ ਲੱਗਦਾ ਕਿ ਇਲੈਕਸ਼ਨ ਕਮਿਸ਼ਨ, ਰਾਹੁਲ ਗਾਂਧੀ ਦਾ ਕਹਿਣਾ ਕਿ ਸਾਰੇ ਇਸ ਟਾਈਮ ਡਰੇ ਹੋਏ ਨੇ ਕਿਉਂਕਿ ਹੁਣ ਸਾਰਿਆਂ ਦਾ ਪਰਦਾਫਾਸ਼ ਹੋਣ ਵਾਲਾ, ਤੁਹਾਨੂੰ ਲੱਗਦਾ ਵੀ ਇਲੈਕਸ਼ਨ ਕਮਿਸ਼ਨ ਔਰ ਭਾਜਪਾ ਰਾਹੁਲ ਗਾਂਧੀ ਤੋਂ ਔਰ ਜਾਂ ਇਸ ਮੁੱਦੇ ਤੋਂ ਡਰੀ ਹੋਈ ਹੈ?
ਹਾਂਜੀ ਬਿਲਕੁਲ ਜੀ, ਜਾਂ ਦੇਸ਼ ਤੋਂ ਮਾਫੀ ਮੰਗੋ। ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਦੇਖੋ, ਸ਼ੁਰੂ ਤੋਂ ਹੀ ਇਲੈਕਸ਼ਨ ਕਮਿਸ਼ਨ ਜਿਹੜਾ ਪਾਰਦਰਸ਼ਤਾ ਦੇ ਨਾਲ ਕੰਮ ਕਰਦਾ ਆ ਰਿਹਾ। ਜਦੋਂ ਤੱਕ ਤੇ ਕਾਂਗਰਸ ਨੇ ਇੰਨਾ ਚਿਰ ਰਾਜ ਕੀਤਾ ਹਿੰਦੁਸਤਾਨ ਦੇ ਉੱਤੇ, ਇੰਨਾ ਚਿਰ ਇਹਨਾਂ ਦੀ ਸਰਕਾਰ ਰਹੀ ਹੈ, ਇਹ ਉਦੋਂ ਤੇ ਕਹਿੰਦੇ ਸੀ Indira is India, India is Indira, ਔਰ ਅੱਜ ਇਹ ਉਸੇ ਮਾਨਸਿਕਤਾ ਦੇ ਵਿੱਚ ਘਿਰੇ ਹੋਏ ਆ, ਉਹਦੇ ਚੋਂ ਇਹ ਬਾਹਰ ਨਹੀਂ ਨਿਕਲ ਰਿਹਾ, ਨਾ ਇਹ ਪਰਿਵਾਰ ਨਿਕਲ ਰਿਹਾ, ਨਾ ਪੂਰੀ ਕਾਂਗਰਸ ਨਿਕਲ ਰਹੀ ਹੈ।
ਹੂੰ
ਔਰ ਉਸੇ ਮਾਨਸਿਕਤਾ ਦੇ ਵਿੱਚ ਘਿਰੇ ਹੋਏ ਜਿਹੜੇ ਬਾਰ-ਬਾਰ ਅਲੱਗ-ਅਲੱਗ ਕਦੀ ਸਾਡੇ ਦੇਸ਼ ਦੀ ਫੌਜ ਦੇ ਉੱਤੇ ਇਲਜ਼ਾਮ ਲਾਉਂਦੇ ਨੇ, ਕਦੀ ਸਾਡੀ ਸਰਵਉੱਚ ਅਦਾਲਤ ਦੇ ਉੱਤੇ ਇਲਜ਼ਾਮ ਲਾਉਂਦੇ ਨੇ, ਕਦੇ ਬੀਜੇਪੀ ਸਰਕਾਰ ਦੇ ਉੱਤੇ ਇਲਜ਼ਾਮ ਲਗਾਉਂਦੇ ਨੇ, ਕਦੀ ਚੋਣ ਆਯੋਗ ਦੇ ਉੱਤੇ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੰਦੇ ਨੇ। ਵਿੱਚ ਦਾ ਰਸਤਾ ਲੱਭ ਕੇ ਸਿਰਫ ਆਪਦੀ ਜਿਹੜੀ ਆ ਉਹ ਆਪਣਾ ਬਹਾਲ ਕਰਨਾ ਚਾਹੁੰਦੇ ਨੇ ਆਪਦੀ ਸਾਖ ਨੂੰ, ਜਦੋਂ ਕਿ ਇਹਨਾਂ ਗੱਲਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸੱਚਾਈ ਨਹੀਂ ਹੈ।
ਕੋਈ ਸੱਚਾਈ ਨਹੀਂ। ਅੱਛਾ, ਪਿਛਲੇ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਇੱਕ ਰਾਹੁਲ ਗਾਂਧੀ ਦੇ ਬਿਆਨ ਦੇ ਉੱਪਰ ਇਹ ਟਿੱਪਣੀ ਕੀਤੀ ਗਈ ਸੀ ਕਿ ਤੁਸੀਂ ਚੀਨ ਨੂੰ ਕਿਵੇਂ ਕਹਿ ਸਕਦੇ ਹੋ ਕਿ ਚੀਨ ਨੇ ਇੰਨੇ ਵਰਗ ਜ਼ਮੀਨ ਜਿਹੜੀ ਆ ਭਾਰਤ ਦੀ ਹੜਪੀ ਹੋਈ ਆ, ਜੇ ਤੁਸੀਂ ਦੇਸ਼ ਦੇ ਚੰਗੇ ਨਾਗਰਿਕ ਹੁੰਦੇ ਤਾਂ ਤੁਸੀਂ ਇਹ ਗੱਲ ਨਾ ਕਰਦੇ। ਉਸ ਤੋਂ ਬਾਅਦ ਪ੍ਰਿਯੰਕਾ ਗਾਂਧੀ ਹੁਣਾਂ ਤੋਂ ਇਹ ਸਵਾਲ ਪੁੱਛਿਆ ਗਿਆ ਕਿ ਸੁਪਰੀਮ ਕੋਰਟ ਨੇ ਇਹ ਕਿਹਾ, ਤੇ ਪ੍ਰਿਯੰਕਾ ਗਾਂਧੀ ਦਾ ਕਹਿਣਾ ਸੀਗਾ ਕਿ ਦੇਸ਼ ਦੀ ਕੋਈ ਪ੍ਰਣਾਲੀ ਜਾਂ ਜੱਜ ਨਹੀਂ ਦੱਸਣਗੇ ਕਿ ਕੋਈ ਕਿੰਨਾ ਕਿ ਦੇਸ਼ ਭਗਤ ਆ, ਦੇਸ਼ ਭਗਤੀ ਕਿਹਦੇ ਅੰਦਰ ਕਿੰਨੀ ਹੈ।
ਬਿਲਕੁਲ ਜੀ, ਬਿਲਕੁਲ।
ਤੁਸੀਂ ਇਸ ਬਿਆਨ ਨੂੰ ਕਿਵੇਂ ਦੇਖਦੇ?
ਦੇਖੋ ਜੀ, ਇਹਨਾਂ ਨੇ, ਮੈਂ ਤੁਹਾਨੂੰ ਹੁਣ ਇਹਦੇ ਤੇ ਥੋੜ੍ਹਾ ਜਿਹਾ ਜ਼ਿਆਦਾ ਡੂੰਘਾਈ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਪਰ ਫਿਰ ਵੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਤੁਸੀਂ ਦੇਖੋ, ਪਹਿਲਾਂ ਇੱਕ ਵਾਰ ਰਾਹੁਲ ਗਾਂਧੀ ਜੀ ਨੇ ਇੱਕ ਰਫੇਲ ਦੇ ਉੱਤੇ ਉਦੋਂ ਜਦੋਂ ਸ਼ੁਰੂ ਹੋਇਆ, ਉਦੋਂ ਇਹਨਾਂ ਨੇ ਕਿਹਾ ਸੀ ਕਿ ਜਿੰਨੇ ਚੋਰ ਨੇ ਮੋਦੀ ਚੋਰ ਕਿਉਂ ਨੇ, ਸਾਰੇ ਮੋਦੀ ਜਿਹੜੇ ਉਹ ਚੋਰ ਕਿਉਂ ਨੇ, ਔਰ ਉਸ ਦੇ ਉੱਤੇ ਇਹਨਾਂ ਨੂੰ ਇਹ ਦੋ ਸਾਲ ਦੀ ਸਜ਼ਾ ਵੀ ਇਹਨਾਂ ਨੂੰ ਸਰਵਉੱਚ ਅਦਾਲਤ ਨੇ ਇਹਨਾਂ ਨੂੰ ਸੁਣਾਈ ਸੀ, ਔਰ ਇਹਨਾਂ ਦੀ ਜਿਹੜੀ ਸੰਸਦ ਦੀ ਸਦੱਸਤਾ ਸੀ ਉਹ ਵੀ ਭੰਗ ਕਰ ਦਿੱਤੀ ਗਈ ਸੀ। ਔਰ ਇਹ ਬਿਆਨ ਇਹੋ ਜਿਹੇ ਜਿਹੜੇ ਊਟ ਪਲਾਂਗ ਬਿਆਨ ਜਿਹੜੇ ਨੇ ਇਹ ਟਾਈਮ ਟਾਈਮ ਤੇ ਦਿੰਦੇ ਹੀ ਰਹਿੰਦੇ ਨੇ। ਇਹਨਾਂ ਨੂੰ
ਪਰ ਉਦੋਂ ਤਾਂ ਉਹ ਕਹਿ ਰਹੇ ਸੀ ਕਿ ਵੀ ਮੇਰੇ ਨਾਲ ਮੋਦੀ ਜੀ ਨੇ ਮੇਰੀ ਸਦੱਸਤਾ ਛੀਨ ਲਈ ਔਰ ਮੇਰਾ ਘਰ ਵੀ ਛੀਨ ਲਿਆ ਮੋਦੀ ਜੀ ਨੇ। ਤੁਹਾਨੂੰ ਜੇ ਬਿਆਨ ਯਾਦ ਹੋਏ।
ਗੱਲ ਦੇਖੋ ਜੀ, ਪਹਿਲੀ ਗੱਲ ਤੇ ਇਹ ਹੈ ਜੀ, ਜਿਸ ਬੰਦੇ ਦੇ ਕੋਲ ਸੰਸਦ ਦੀ ਸਦੱਸਤਾ ਹੀ ਨਹੀਂ ਆ, ਉਹਦੇ ਕੋਲ ਘਰ ਕਿਉਂ ਹੋਏਗਾ?
ਹੂੰ
ਜਿਹੜਾ ਬੰਦਾ ਸਦੱਸਤਾ ਨਹੀਂ ਆ, ਜਿਹਦੇ ਕੋਲ ਸੰਸਦ ਦਾ ਉਹ ਮੈਂਬਰ ਹੀ ਨਹੀਂ ਹੈ, ਉਹਨੂੰ ਘਰ ਤਾਂ ਹੋਣਾ ਹੀ ਨਹੀਂ ਹੈ ਜੀ। ਉਹ ਤੇ ਕਿਸੇ ਵੀ ਪਾਰਟੀ ਦਾ ਜਦੋਂ ਵੀ ਸੰਸਦ ਭੰਗ ਹੋ ਜਾਂਦੀ ਆ, ਨਵੀਂ ਸਰਕਾਰ ਬਣਦੀ ਆ, ਨਵੇਂ ਮੰਤਰੀ ਬਣਦੇ ਨੇ, ਪੁਰਾਣਿਆਂ ਨੂੰ ਚਾਹੇ ਉਹ ਬੀਜੇਪੀ ਸਰਕਾਰ ਦੇ ਵਿੱਚ ਹੀ ਮੰਤਰੀ ਨਵੇਂ ਚਿਹਰੇ ਕਿਉਂ ਨਾ ਆ ਜਾਣ, ਉਹਨਾਂ ਨੂੰ ਪੁਰਾਣੇ ਜਿਹੜੇ ਉਹਨਾਂ ਨੂੰ ਘਰ ਖਾਲੀ ਕਰਨੇ ਪੈਂਦੇ ਆ। ਉਹ ਕੋਈ ਇਹਨਾਂ ਦੇ ਵਾਸਤੇ ਕੋਈ ਨਵੀਂ ਚੀਜ਼ ਨਹੀਂ ਆਈ, ਪਰ ਇਹ ਉਹਨਾਂ ਚੀਜ਼ਾਂ ਨੂੰ ਮੀਡੀਆ 'ਚ ਉਛਾਲ ਕੇ ਜਿਹੜਾ ਉਹਦਾ ਬੈਨੀਫਿਟ ਲੈਣ ਦੀ ਕੋਸ਼ਿਸ਼ ਕਰਦੇ ਨੇ ਹਮੇਸ਼ਾ।
ਅੱਛਾ, ਇਹਦਾ ਕੀ ਕਾਰਨ ਆ ਕਿ ਰਾਹੁਲ ਗਾਂਧੀ ਚਾਹੇ ਸੰਵਿਧਾਨਕ ਤੌਰ ਦੇ ਉੱਤੇ ਹੁਣ ਜਦੋਂ ਉਹਨਾਂ ਨੂੰ ਦੋ ਸਾਲ ਦੀ ਸਜ਼ਾ ਹੋ ਗਈ, ਸੰਵਿਧਾਨ ਨੇ ਕਹਿੰਦਾ ਵੀ ਕੋਈ ਵੀ ਸੰਸਦ ਮੈਂਬਰ ਜਾਂ ਕੋਈ ਵੀ ਕੁਝ ਵੀ ਹੋਵੇ, ਜਦੋਂ ਉਹਨੂੰ ਦੋ ਸਾਲ ਦੀ ਸਜ਼ਾ ਹੋ ਗਈ ਤਾਂ ਉਸ ਤੋਂ ਬਾਅਦ ਉਹਨੂੰ ਉਹਦੀ ਸਦੱਸਤਾ ਜਿਹੜੀ ਭੰਗ ਕਰ ਦਿੱਤੀ ਜਾਊਗੀ। ਰਾਹੁਲ ਗਾਂਧੀ ਉਸ ਨੂੰ ਵੀ ਭਾਜਪਾ ਦੇ ਨਾਲ ਜਾਂ ਮੋਦੀ ਜੀ ਦੇ ਨਾਲ ਜੋੜ ਕੇ ਦੇਖ ਰਹੇ ਆ। ਫਿਰ ਉਸ ਤੋਂ ਬਾਅਦ ਉਹ ਜਦੋਂ ਉਹਨਾਂ ਦਾ ਘਰ ਖੋਇਆ ਗਿਆ, ਫਿਰ ਵੀ ਇਹ ਕਹਿ ਦਿੱਤਾ ਗਿਆ ਵੀ ਮੇਰੇ ਨਾਲ ਇਹ ਮੇਰਾ ਘਰ ਇਹਨਾਂ ਨੇ ਖੋਹ ਲਿਆ। ਮਤਲਬ ਇੱਕ ਪਾਸੇ ਸੰਵਿਧਾਨ ਦੀ ਰੱਖਿਆ ਕਰ ਰਹੇ ਹੋ, ਫਿਰ ਸੰਵਿਧਾਨ ਦੇ ਮੁਤਾਬਕ ਜਦੋਂ ਉੱਦਾਂ ਦੇ ਫੈਸਲੇ ਕੀਤੇ ਜਾਂਦੇ ਆ, ਫਿਰ ਭਾਜਪਾ ਤੇ ਕਿਉਂ ਮੜ ਦਿੰਦੇ ਹੋ ਬਾਰ-ਬਾਰ?
ਇੱਦਾਂ ਦੇਖੋ ਜੀ, ਸੰਵਿਧਾਨ ਦੀ ਰੱਖਿਆ ਦਾ ਸਿਰਫ ਇੱਕ ਡਿਫਾਂ ਕਰਦੇ ਆ। ਮੈਨੂੰ ਲੱਗਦਾ ਕਿ ਇਹਨਾਂ ਨੇ ਸੰਵਿਧਾਨ ਤੋਂ ਸਾਡਾ ਅਜੇ ਤੱਕ ਪੜ੍ਹਿਆ ਹੀ ਨਹੀਂ ਆ, ਇਹਨਾਂ ਨੂੰ ਪਤਾ ਹੀ ਨਹੀਂ ਆ ਕਿ ਸਾਡਾ ਸੰਵਿਧਾਨ ਹੈ ਕੀ ਆ, ਕਿਉਂਕਿ ਬਾਰ-ਬਾਰ ਇਹ ਗੱਲਾਂ ਸੰਵਿਧਾਨ ਦੀਆਂ ਕਰਦੇ ਨੇ, ਪਰ ਜਦੋਂ ਵੀ ਸੰਵਿਧਾਨ ਦੇ
ਉਹ ਕਹਿੰਦੇ ਭਾਜਪਾ ਸੰਵਿਧਾਨ ਦੀ ਹੱਤਿਆ ਕਰ ਰਹੀ ਹੈ, ਤੁਸੀਂ ਕਹਿੰਦੇ ਸੰਵਿਧਾਨ ਉਹਨਾਂ ਨੇ ਨਹੀਂ ਪੜ੍ਹਿਆ।
ਨਹੀਂ ਜੀ ਨਹੀਂ, ਸੰਵਿਧਾਨ
ਉਹ ਤਾਂ ਹੱਥ 'ਚ ਫੜ ਕੇ ਸੰਵਿਧਾਨ ਸਹੁੰ ਖਾ ਲੈਂਦੇ ਆ।
ਉਹ ਸੋਹਾਂ ਖਾਣ ਦੀ ਗੱਲ ਜਿਹੜੀ ਹੈ ਬੜੀ ਦੂਰ ਦੀ ਗੱਲ ਹੈ ਜੀ। ਬੀਜੇਪੀ ਨੇ ਜਾਂ ਭਾਰਤ ਸਰਕਾਰ ਨੇ ਅੱਜ ਤੱਕ ਕਦੀ ਵੀ ਸੰਵਿਧਾਨ ਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ, ਕਦੀ ਸੰਵਿਧਾਨ ਤੋਂ ਬਾਹਰ ਹੋ ਕੇ ਕੋਈ ਕੰਮ ਨਹੀਂ ਕੀਤਾ। ਔਰ ਇਹ ਤੇ ਇੱਕ ਬਸ ਇਲਜ਼ਾਮ ਲਾਉਣ ਵਾਲੀ ਗੱਲ ਹੈ ਇਹਨਾਂ ਦੀ, ਬਾਰ-ਬਾਰ ਬਾਰ-ਬਾਰ ਕੋਈ ਨਾ ਕਿਸੇ ਨਾ ਕਿਸੇ ਗੱਲ ਦੇ ਉੱਤੇ ਇਹਨਾਂ ਨੇ ਊਟ ਪਟਾਂਗ ਬਿਆਨ ਦਿੰਦੇ ਹੀ ਰਹਿਣਾ ਹੁੰਦਾ ਜੀ।
ਹੂੰ ਅੱਛਾ,
ਉਹ ਇਹਨਾਂ ਦੀ ਮਾਨਸਿਕਤਾ ਹੀ ਇਹੋ ਜਿਹੀ ਬਣ ਚੁੱਕੀ ਹੋਈ ਆ ਵੀ ਇਹਨਾਂ ਨੇ ਕੁਛ ਨਾ ਕੁਛ ਇਹੋ ਜਿਹਾ ਬਿਆਨ ਦੇਣਾ ਹੀ ਦੇਣਾ ਜੀ।
ਕੀ ਲੱਗਦਾ ਆਉਣ ਵਾਲੇ ਟਾਈਮ 'ਚ ਇਸ ਮਸਲੇ ਦੇ ਉੱਤੇ ਕੀ ਹੱਲ ਨਿਕਲਣ ਵਾਲਾ, ਜਿਸ ਤਰੀਕੇ ਨਾਲ ਇਸ ਟਾਈਮ ਦੇਸ਼ ਦੇ ਵਿੱਚ ਪੂਰਾ ਮਾਹੌਲ ਬਣਿਆ ਹੋਇਆ, ਭਖਿਆ ਹੋਇਆ ਇਸ ਮੁੱਦੇ ਨੂੰ ਲੈ ਕੇ?
ਤੁਸੀਂ ਦੇਖੋ ਜੀ, ਇਹ ਪਹਿਲਾਂ ਵੀ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਜਾ ਕੇ ਮਾਫੀ ਮੰਗ ਚੁੱਕੇ ਆ, ਔਰ ਆਉਂਦੇ ਵੀ ਥੋੜ੍ਹੇ ਦਿਨਾਂ ਵਿੱਚ ਹਾਲੇ ਦਾ ਇਹੋ ਹੀ ਨਿਕਲਣਾ ਕਿ ਫਿਰ ਸਾਡੇ ਦੇਸ਼ ਤੋਂ ਜਿਹੜੀ ਉਹ ਮਾਫੀ ਮੰਗਣਗੇ।
ਅੱਛਾ, ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਦੀ ਕਿੱਦਾਂ ਦੀ ਤਿਆਰੀ ਰਹਿਣ ਵਾਲੀ ਆ? ਤੁਹਾਨੂੰ ਲੱਗਦਾ ਕਿ ਪੰਜਾਬ ਬਚਾਓ ਕਿਸਾਨ ਬਚਾਓ ਜਿਹੜੀ ਰੈਲੀ ਤੁਹਾਡੀ ਹੈ, ਉਹ ਕਿਤੇ ਨਾ ਕਿਤੇ ਭਾਜਪਾ ਨੂੰ ਇੱਕ ਨਵੀਂ ਜਾਨ ਫੂਕਣ ਦਾ ਕੰਮ ਉਹ ਰੈਲੀ ਕਰੇਗੀ ਪੰਜਾਬ ਦੇ ਵਿੱਚ?
ਦੇਖੋ ਜੀ, ਪੰਜਾਬ ਦੇ ਵਿੱਚ ਲੋਕ ਤਾਂ ਪਹਿਲਾਂ ਹੀ ਜਿਹੜੇ ਉਹ ਬੀਜੇਪੀ ਨੂੰ ਬਹੁਤ ਪਸੰਦ ਕਰਨਾ ਸ਼ੁਰੂ ਕਰ ਚੁੱਕੇ ਆ। ਲੋਕ ਜਿੱਥੇ ਵੀ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਖੜ੍ਹਦੇ ਹਾਂ, ਲੋਕ ਸਾਡੇ ਨਾਲ ਇਹੀ ਗੱਲ ਕਰਦੇ ਨੇ ਕਿ ਇਸ ਵਾਰ ਅਸੀਂ ਬੀਜੇਪੀ ਨੂੰ ਮੌਕਾ ਜ਼ਰੂਰ ਦੇਣਾ। ਦੂਸਰੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਪੰਜਾਬ ਬਚਾਓ ਕਿਸਾਨ ਬਚਾਓ ਦੀ, ਅਸੀਂ ਹਮੇਸ਼ਾ ਹੀ ਪੰਜਾਬ ਦੇ ਕੀ ਪੂਰੇ ਦੇਸ਼ ਦੇ ਕਿਸਾਨਾਂ ਦੇ ਨਾਲ ਆ। ਸਾਡੇ ਪ੍ਰਧਾਨ ਮੰਤਰੀ ਜੀ ਨੇ ਵੀ ਥੋੜ੍ਹੇ ਦਿਨ ਪਹਿਲਾਂ ਬਿਆਨ ਦਿੱਤਾ ਕਿ ਕਿਸਾਨੋਂ ਘਬਰਾਓ ਨਾ, ਮੈਂ ਤੁਹਾਡੇ ਨਾਲ ਖੜ੍ਹਾ, ਮੈਂ ਤੁਹਾਡੇ ਨਾਲ ਕੁਛ ਗਲਤ ਨਹੀਂ ਹੋਣ ਦੇਵਾਂਗਾ। ਔਰ ਬੀਜੇਪੀ ਜਿਹੜੀ ਹਮੇਸ਼ਾ ਕਿਸਾਨਾਂ ਦੇ ਨਾਲ ਰਹੀ ਹੈ, ਕਿਸਾਨਾਂ ਦੇ ਪੱਖ 'ਚ ਰਹੀ ਹੈ। ਕਦੀ ਕਿਸਾਨਾਂ ਦਾ ਅਸੀਂ ਜਿਹੜਾ ਵਿਰੋਧ ਨਹੀਂ ਕੀਤਾ, ਅਸੀਂ ਹਮੇਸ਼ਾ ਕਿਸਾਨਾਂ ਦੇ ਭਲੇ ਵਾਸਤੇ ਕੰਮ ਕੀਤਾ ਹੈ। ਔਰ ਮੋਦੀ ਜੀ ਨੇ ਵੀ ਅਲੱਗ-ਅਲੱਗ ਸਕੀਮਾਂ ਜਿਹੜੀਆਂ ਉਹ ਕਿਸਾਨ ਭਲਾਈ ਵਾਸਤੇ ਚਲਾਈਆਂ ਹੋਈਆਂ ਨੇ। ਉਹ ਚਲੋ ਸਰਕਾਰਾਂ ਦੀ ਕੋਈ ਹੁੰਦੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਹਾਲੇ ਉਹ ਪੂਰੀ ਤਰ੍ਹਾਂ ਲਾਗੂ ਨਹੀਂ ਹੋਣ ਦੇ ਰਹੇ ਇਹ, ਪਰ ਜਿਸ ਤਰ੍ਹਾਂ ਜਿਸ ਤਰ੍ਹਾਂ ਅੱਗੇ ਦੇ ਅੱਗੇ ਜੇ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਦੀ ਸਰਕਾਰ ਵੀ ਪੰਜਾਬ ਦੇ ਵਿੱਚ ਵੀ ਬਣਦੀ ਹੈ, ਤੇ ਤੁਸੀਂ ਦੇਖੋ ਇੱਥੇ ਮੁੜ ਕੇ ਬੀਜੇਪੀ ਨੂੰ ਹਰਾਉਣਾ ਹੀ ਔਖਾ ਹੋ ਜਾਏਗਾ ਇਹਨਾਂ ਵਾਸਤੇ, ਕਿਉਂਕਿ ਸੈਂਟਰ ਗੌਰਮੈਂਟ ਦੇ ਵੱਲੋਂ ਇੰਨੀਆਂ ਸਕੀਮਾਂ ਚਲਾਈਆਂ ਜਾਂਦੀਆਂ ਨੇ ਕਿਸਾਨਾਂ ਵਾਸਤੇ ਵੀ ਤੇ ਬਾਕੀ ਵਰਗਾਂ ਵਾਸਤੇ ਵੀ, ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਲੋਕਾਂ ਨੂੰ ਪ੍ਰੋਪਰ ਤਰੀਕੇ ਨਾਲ ਮਿਲ ਹੀ ਨਹੀਂ ਰਹੀਆਂ।
ਮਿਲੀ ਨਹੀਂ। ਅੱਛਾ, ਤੁਸੀਂ ਕਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਸਰਕਾਰ ਬਣਾਏਗੀ। ਹਰੇਕ ਸਿਆਸੀ ਪਾਰਟੀ ਦੀ ਇਹ ਉਮੀਦ ਹੁੰਦੀ ਹੈ ਕਿ ਅਗਲੀ ਚੋਣ ਜਦੋਂ ਆਏਗੀ ਤੇ ਸਾਡੀ ਸਰਕਾਰ ਹੋਏਗੀ। ਜੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਦੀ ਸਰਕਾਰ ਬਣਦੀ ਹੈ ਤੇ ਇੰਡੀਪੈਂਡੈਂਟ ਹੋਏਗੀ ਜਾਂ ਅਕਾਲੀ ਦਲ ਦੇ ਨਾਲ ਹੋਏਗੀ?
ਨਹੀਂ ਜੀ, ਇੰਡੀਪੈਂਡੈਂਟ। ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਮਾਨਯੋਗ ਸ਼੍ਰੀ ਅਸ਼ਵਨੀ ਸ਼ਰਮਾ ਜੀ ਹਰ ਜਗ੍ਹਾ ਦੇ ਉੱਤੇ ਜਿੱਥੇ ਵੀ ਰੈਲੀ ਹੁੰਦੀ ਉੱਥੇ ਬਿਆਨ ਦੇ ਚੁੱਕੇ ਹੈ ਕਿ
ਪਰ ਪ੍ਰਧਾਨ ਜੀ ਤਾਂ ਕਹਿੰਦੇ ਵੀ ਅਕਾਲੀ ਦਲ ਦੇ ਨਾਲ ਜਾਣਾ ਚਾਹੀਦਾ।
ਨਹੀਂ ਜੀ, ਉਹਨਾਂ ਨੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ ਇਹ ਬਿਆਨ ਬੜਾ ਖੁੱਲ੍ਹ ਕੇ ਦਿੱਤਾ ਹੈ ਕਿ ਬੀਜੇਪੀ ਆਪਣੇ ਬਲਬੂਤੇ ਤੇ ਇਲੈਕਸ਼ਨ ਲੜੇਗੀ।
ਜਿਹੜੇ ਕਾਰਜਕਾਰੀ ਪ੍ਰਧਾਨ ਨੇ ਉਹ ਕਹਿ ਰਹੇ ਨੇ ਕਿ ਹੂੰ ਹੂੰ
ਔਰ ਮੈਨੂੰ ਲੱਗਦਾ ਹੈ ਕਿ ਬੀਜੇਪੀ ਕਿਸੇ ਦੇ ਨਾਲ ਕੋਈ ਗੱਠਜੋੜ ਨਹੀਂ ਕਰੇਗੀ, ਕਿਉਂਕਿ ਬੀਜੇਪੀ ਨੇ ਹੁਣ ਆਪਣਾ ਜਿਹੜਾ ਕਾਡਰ ਆ ਉਹ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਵੀ ਤਿਆਰ ਕਰ ਚੁੱਕੀ ਹੈ, ਔਰ ਪਿੰਡਾਂ ਦੇ ਵਿੱਚ ਵੀ ਲੋਕ ਜਿਹੜੇ ਉਹ ਬੀਜੇਪੀ ਨੂੰ ਸਪੋਰਟ ਕਰ ਰਹੇ ਨੇ ਔਰ ਬਹੁਤ ਵਧੀਆ ਤਰੀਕੇ ਨਾਲ ਸਪੋਰਟ ਕਰ ਰਹੇ ਨੇ।
ਅੱਛਾ, ਤੁਹਾਡਾ ਤੁਹਾਡੇ ਇਲਾਕੇ ਦੇ ਵਿੱਚ ਪਿੰਡ ਜ਼ਿਆਦਾ ਲੱਗਦੇ ਨੇ, ਤੁਹਾਡੇ ਇਲਾਕੇ ਦੇ ਵਿੱਚ ਪੇਂਡੂ ਲੋਕ ਤਬਕੇ ਦੇ ਜ਼ਿਆਦੇ ਨੇ।
ਹਾਂਜੀ
ਤੁਹਾਨੂੰ ਕੀ ਲੱਗਦਾ ਹੈ ਵੀ ਮਾਹੌਲ, ਪਿਛਲੀਆਂ ਚੋਣਾਂ ਤੁਸੀਂ ਲੜੀਆਂ, ਤੁਸੀਂ ਉਹਦੇ ਵਿੱਚ ਕਾਮਯਾਬ ਨਹੀਂ ਹੋਏ, ਪਰ ਤੁਹਾਨੂੰ ਕੀ ਲੱਗਾ ਕਿ ਪਿਛਲੀਆਂ ਚੋਣਾਂ ਤੇ ਉਹਦੇ ਵਿੱਚ ਜਿਹੜਾ ਹੁਣ ਦਾ ਦਰਮਿਆਨ ਤੁਸੀਂ ਸਮਾਂ, ਤੁਸੀਂ ਹਲਕਾ ਇੰਚਾਰਜ ਹੋ ਸ਼ਾਹਕੋਟ ਤੋਂ, ਕਿੰਨੀ ਕੁ ਤਬਦੀਲੀ ਲੋਕਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ?
ਨਵੀਨ ਜੀ, ਉਦੋਂ ਦਾ ਤੇ ਹੁਣ ਦੇ ਮਾਹੌਲ ਦਾ ਬਹੁਤ ਫਰਕ ਹੈ। ਉਦੋਂ ਇੱਕ ਤੇ ਉਹ ਤਿੰਨ ਕਾਨੂੰਨ ਜਿਹੜੇ ਸੀ ਉਹਨਾਂ ਦਾ ਪਿੰਡਾਂ ਦੇ ਵਿੱਚ ਲੋਕਾਂ ਦੇ ਉੱਤੇ ਬਹੁਤ ਅਸਰ ਸੀ, ਔਰ ਦੂਸਰੀ ਸਭ ਤੋਂ ਵੱਡੀ ਗੱਲ ਇਹ ਸੀ ਕਿ ਉਸ ਤੋਂ ਪਹਿਲਾਂ ਬੀਜੇਪੀ ਜਿਹੜੀ ਆ ਉਹ ਹਮੇਸ਼ਾ ਅਕਾਲੀ ਦਲ ਨਾਲ ਰਲ ਕੇ ਇਲੈਕਸ਼ਨਾਂ ਲੜਦੀ ਰਹੀ ਹੈ, ਔਰ ਬੀਜੇਪੀ ਸਿਰਫ ਸ਼ਹਿਰਾਂ ਦੇ ਵਿੱਚ ਇਲੈਕਸ਼ਨ ਲੜਦੀ ਸੀ, ਕਿਸੇ ਵੀ ਪੇਂਡੂ ਸੀਟ ਦੇ ਉੱਤੇ ਬੀਜੇਪੀ ਨੇ ਇਲੈਕਸ਼ਨ ਨਹੀਂ ਸੀ ਲੜੀ, ਜਿਸ ਕਰਕੇ ਸਾਡਾ ਪਿੰਡਾਂ ਦੇ ਵਿੱਚ ਆਧਾਰ ਹੈ ਨਹੀਂ ਸੀ, ਪਿੰਡਾਂ ਦੇ ਵਿੱਚ ਸਾਡਾ ਵਰਕਰ ਨਹੀਂ ਸੀ ਹੈਗਾ।
ਬਹੁਤ ਅਸਰ।
ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਇਲੈਕਸ਼ਨ ਲੜੀ ਆ, ਉਦੋਂ ਪਿੰਡਾਂ ਦੇ ਵਿੱਚ ਸਾਨੂੰ ਬਹੁਤ ਮੁਸ਼ਕਲ ਆਈ ਸੀ ਬੂਥ ਲਾਉਣ ਦੇ ਵਿੱਚ।
ਹੂੰ
ਅਸੀਂ ਆਪਣੇ ਪਰਸਨਲ ਰਿਲੇਸ਼ਨ ਸੀਗੇ, ਉਹਨਾਂ ਦੇ ਆਧਾਰ ਦੇ ਉੱਤੇ ਅਸੀਂ ਪਿੰਡਾਂ ਦੇ ਵਿੱਚ ਆਪਣੇ ਬੂਥ ਵੀ ਲਾਏ। ਚਲੋ ਇਲੈਕਸ਼ਨ ਲੜੀ, ਅਸੀਂ ਆਪਣੇ ਬਲਬੂਤੇ ਦੇ ਉੱਤੇ ਲੜੀ, ਪਰ ਹੁਣ ਜਿਹੜਾ ਬੀਜੇਪੀ ਦਾ ਵਰਕਰ ਪਿੰਡਾਂ ਦੇ ਵਿੱਚ ਤਿਆਰ ਬਰ ਤਿਆਰ ਬੈਠਾ ਹੈ। ਹੁਣ ਅਸੀਂ ਬੀਜੇਪੀ ਨੂੰ ਜਿਹੜਾ ਉਹ ਪਿੰਡਾਂ ਦੇ ਵਿੱਚ ਬਹੁਤ ਮਜ਼ਬੂਤ ਕਰ ਚੁੱਕੇ ਹਾਂ ਔਰ ਸਾਡਾ ਪੂਰਾ ਜਿਹੜਾ ਵਰਕਰ ਆ ਉਹ ਬੀਜੇਪੀ ਦਾ ਪਿੰਡਾਂ ਦੇ ਵਿੱਚ ਤਿਆਰ ਬਰ ਤਿਆਰ ਬੈਠਾ, ਝੰਡੇ ਲੈ ਕੇ ਬੈਠਾ ਹੈ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਝੰਡੇ ਜਿਹੜੇ ਆ ਉਹ ਫਹਿਰਾਵਾਂਗੇ ਜੀ।
ਫਹਿਰਾਵਾਂਗੇ। ਸੋ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਔਰ ਤਮਾਮ ਜਿਹੜੇ ਮੁੱਦੇ ਇਸ ਟਾਈਮ ਚੱਲ ਰਹੇ ਨੇ ਦੇਸ਼ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਉਹਨਾਂ ਤੇ ਚਰਚਾ ਕੀਤੀ। ਬਹੁਤ ਬਹੁਤ ਤੁਹਾਡਾ ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸੀ ਸਾਡੇ ਨਾਲ ਭਾਜਪਾ ਦੇ ਹਲਕਾ ਇੰਚਾਰਜ ਵਿਧਾਨ ਸਭਾ ਹਲਕਾ ਸ਼ਾਹਕੋਟ ਤੋਂ ਨਰਿੰਦਰਪਾਲ ਸਿੰਘ ਚੰਦੀ, ਜਿਨ੍ਹਾਂ ਨੇ ਜਿਨ੍ਹਾਂ ਦੇ ਨਾਲ ਅਸੀਂ ਵੋਟ ਚੋਰੀ ਦਾ ਜਿਹੜਾ ਮੁੱਦਾ ਚੱਲ ਰਿਹਾ, ਇਲੈਕਸ਼ਨ ਕਮਿਸ਼ਨ ਤੇ ਸਵਾਲ, ਭਾਜਪਾ ਤੇ ਸਵਾਲ, ਉਹਨਾਂ ਤੇ ਗੱਲਬਾਤ ਕੀਤੀ, ਲੈਂਡ ਪੂਲਿੰਗ ਤੇ ਗੱਲ ਕੀਤੀ ਔਰ ਭਾਜਪਾ ਦਾ ਵਿਜ਼ਨ ਕੀ ਰਹਿਣ ਵਾਲਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ, ਭਾਜਪਾ ਕਿੱਦਾਂ ਉੱਭਰ ਕੇ ਆਂਦੀ ਹੈ ਸਤਾਈ ਦੇ ਵਿੱਚ, ਇਹ ਸਾਰਿਆਂ ਦੇ ਵੱਲੋਂ ਦੇਖਣਾ ਹੋਏਗਾ। ਪਰ ਦੇਸ਼ ਦੇ ਵਿੱਚ ਬਹੁਤ ਸਾਰੇ ਐਸੇ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਸਾਨੂੰ ਲੱਗਦਾ ਕਿ ਚਰਚਾ ਹੋਣੀ ਬੜੀ ਜ਼ਰੂਰੀ ਹੈ। ਸੋ ਐਸੇ ਹੀ ਕਿਸੇ ਹੋਰ ਮੁੱਦੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਦੇਖਦੇ ਰਹੋ Bill TV UK. ਧੰਨਵਾਦ।